ਮੈਂ ਆਪਣੇ ਛੋਟੇ ਵੀਰ ਲਈ ਗੀਤ ਗਾ ਰਿਹਾ, ਮੈਨੂੰ ਗਾਉਣਾ ਗੁਣਾ ਤਾਂ ਨਹੀਂ ਆਉਂਦਾ, ਕੋਸ਼ਿਸ਼ ਕਰ। ਅਸੀਂ ਬੇਸਮਝਾਂ ਨੇ
YouTube it.
ਆ ਓਏ ਬੇਸਮਝਾਂ ਨਾਲ ਅੱਖੀਆਂ ਲਾਈਆਂ ਤੇ ਅਸੀਂ ਆਪੇ ਹੀ ਦਰਦ ਸਹੇੜੇ। ਹਾਏ ਬੇਦਰਦਾਂ ਨੇ ਉਹ ਸਾਡੀ ਕਦਰ ਨਾ ਜਾਣੀ ਤੇ ਹੁਣ ਲੱਗੀਆਂ ਕੌਣ ਨਿਬੇੜੇ। ਹੱਥੀਂ ਮਹਿੰਦੀ ਤੇ ਸਿਰ ਫੁਲਕਾਰੀ ਤੇ ਨੱਕ ਵਿੱਚ ਨੱਥ ਬੇਗਾਨੀ, ਨੀ ਪੈਸੇ ਵਾਰ ਕੇ ਚੱਕ ਲਈ ਡੋਲੀ ਤੇ ਹੋ ਗਈ ਖਤਮ ਕਹਾਣੀ। ਨੀ ਬੱਚਿਆਂ ਨੇ ਖਿੱਚ ਧੂਹ ਕੇ ਚੱਕ ਲਈ ਪੰਜੀ ਦਸੀ ਚੁਬਾਨੀ, ਨੀ ਮੈਂ ਲੋਕਾਂ ਦੇ ਪੈਰਾਂ ਹੇਠੋਂ ਨੀ ਤੇਰੀ ਲੱਭਦਾ ਰਿਹਾ ਨਿਸ਼ਾਨੀ।
ਤੇਰੇ
ਸਟਾਪ ਗਾਂਧੀ ਸਾਹਿਬ, ਸਟਾਪ। ਅਸੀਂ ਬੇਸਮਝਾਂ ਨੇ, ਅਸੀਂ ਬੇਸਮਝਾਂ ਨੇ, ਹਾਏ ਲਈ ਰੋਲ ਜਵਾਨੀ, ਸਾਡੀ ਮੁੰਦਰੀ ਸੱਜਣਾ ਦੇ ਮੋੜ ਨਿਸ਼ਾਨੀ, ਸਾਡੀ ਮੁੰਦਰੀ ਸੱਜਣਾ ਦੇ ਮੋੜ ਨਿਸ਼ਾਨੀ। ਓਏ
ਅੰਤਰਾ।
ਇਹ ਤਨ ਦਾ ਦੀਵਾ ਪਾ ਖੂਨ ਮੈਂ ਬਾਲਾਂ ਬਾਲਾਂ, ਤਨ ਦਾ ਦੀਵਾ ਪਾ ਖੂਨ ਮੈਂ ਬਾਲਾਂ, ਓਏ ਹਰ ਸਾਹ ਚੋਂ ਪੰਛੀ ਵੇ ਮੈਂ ਤੈਨੂੰ ਹੀ ਭਾਲਾਂ, ਹਰ ਸਾਹ ਚੋਂ ਪੰਛੀ ਵੇ ਮੈਂ ਤੈਨੂੰ ਭਾਲਾਂ, ਲਾਹਿਕ ਨਾਲ ਰੋਵਾਂ ਵੇ, ਓ ਲਾਹਿਕ ਨਾਲ ਰੋਵਾਂ ਮੈਂ ਤੇਰੇ ਗਲ ਦੀ ਗਾਨੀ, ਵੇ ਸਾਡੀ ਮੁੰਦਰੀ ਸੱਜਣਾ ਦੇ ਮੋੜ ਨਿਸ਼ਾਨੀ, ਅਸੀਂ ਬੇਸਮਝਾਂ ਨੇ,
ਰੋਸ਼ਨ।
ਹਾਏ ਲਈ ਰੋਲ ਜਵਾਨੀ ਓਏ। ਸਾਡੀ ਕਿਸਮਤ ਚੰਦਰੀ, ਇਹ ਦੇ ਗਈ ਗੇੜਾ ਗੇੜਾ। ਕਿਸਮਤ ਚੰਦਰੀ, ਇਹ ਦੇ ਗਈ ਗੇੜਾ। ਹਾਏ ਅਸ਼ੋਕ ਚੰਦਰਿਆ, ਤੂੰ ਸਾਡਾ ਲੁੱਟ ਲਿਆ ਖੇੜਾ। ਅਸ਼ੋਕ ਚੰਦਰਿਆ ਵੇ, ਤੂੰ ਸਾਡਾ ਲੁੱਟ ਲਿਆ ਖੇੜਾ। ਓ ਪਿੰਡ ਭੌਰੇ ਵਿੱਚ ਤਾਂ, ਓ ਪਿੰਡ ਭੌਰੇ ਵਿੱਚ ਤਾਂ ਹੋ ਗਈ ਬਦਨਾਮੀ। Sadi Mundri Sajjna ਦੇ ਮੋੜ ਨਿਸ਼ਾਨੀ, ਅਸੀਂ ਬੇਸਮਝਾਂ ਨੇ ਲਈ ਰੋਲ ਜਵਾਨੀ। ਅਗਲਾ ਅੰਤਰਾ ਡਿਫਰੈਂਟ ਸਟਾਈਲ ਨਾਲ ਗਾਣਾ, ਵੱਖਰੇ ਸਟਾਈਲ ਨਾਲ। ਹਾਂ, ਸੁਣੋ।
Come and give them the
ਐ ਨਗ ਮੁੰਦਰੀ ਵਿੱਚ ਕੱਢ ਕੇ ਮੈਂ ਦਿਲ ਦਾ ਪਾਇਆ, ਵੇ ਤੂੰ ਕੌਡੀ ਸੱਜਣਾ ਇਹਦਾ ਮੁੱਲ ਨਹੀਂ ਪਾਇਆ। ਵੇ ਤੂੰ ਕੌਡੀ ਸੱਜਣਾ ਇਹਦਾ ਮੁੱਲ ਨਹੀਂ ਪਾਇਆ। ਵੇ ਕਦੇ ਇਉਂ ਨਹੀਂ ਕਰਦੇ, ਕਦੇ ਇਉਂ ਨਹੀਂ ਕਰਦੇ। ਵੇ ਜਿਹੜੇ ਦਿਲ ਦੇ ਜਾਨੀ, ਸਾਡੀ ਮੁੰਦਰੀ ਧਾਮੀ, ਦੇ ਮੋੜ ਨਿਸ਼ਾਨੀ। ਓ ਸਾਡੀ ਮੁੰਦਰੀ ਧਾਮੀ ਓਏ, ਦੇ ਮੋੜ ਨਿਸ਼ਾਨੀ। ਅਸੀਂ ਬੇਸਮਝਾਂ ਨੇ, ਅਸੀਂ ਬੇਸਮਝਾਂ ਨੇ ਲਈ ਰੋਲ ਜਵਾਨੀ। ਵੇ Sadi Mundri Sajjna ਦੇ ਮੋੜ ਨਿਸ਼ਾਨੀ।
Well done, man.
Thank you, bhai.
That's the main man in the house.
Thank you, brother.
Panchi.
Thank you very much.
Sukhwinder Panchi in the house. Make some fucking noise.
Everybody say Say YouTube.
Yes. YouTube.
YouTube ਤੇ ਲੋਕ ਇਸ ਸਾਡੀ ਗੁਸਤਾਖੀ ਨੂੰ ਦੇਖਣਗੇ।
Yes.
Hey!